ਗਿੱਦੜਬਾਹਾ ਦੇ ਵਿੱਚ ਲੰਗਰ ਪਕਾਉਣ ਦੇ ਦਰਮਿਆਨ ਇੱਕ ਵੱਡਾ ਹਾਦਸਾ ਵਾਪਰਿਆ। ਦਰਅਸਲ ਡੇਰਾ ਬਾਬਾ ਗੰਗਾ ਰਾਮ ਦੇ ਵਿੱਚ ਇੱਥੇ ਹਫ਼ਤਾ ਭਰ ਬਰਸੀ ਸਮਾਗਮ ਚੱਲਦੇ ਨੇ। ਇਸੇ ਦਰਮਿਆਨ ਭਾਰੀ ਗਿਣਤੀ 'ਚ ਸੰਗਤ ਪਹੁੰਚਦੀ ਹੈ, ਜਿੱਥੇ ਕਿ ਤਸਵੀਰਾਂ 'ਚ ਦੇਖਿਆ ਵੀ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਕੀਤੀਆਂ ਹੋਈਆਂ ਸੀ। ਇੱਥੇ ਹਰ ਪਾਸੇ ਸਜਾਵਟ ਕੀਤੀ ਹੋਈ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਦੂਰੋਂ ਦੂਰੋਂ ਪਹੁੰਚਦੀ ਹੈ ਤੇ ਉਹਨਾਂ ਦੇ ਲਈ ਲੰਗਰ ਪਕਾਉਣ ਦੇ ਲਈ ਸੰਗਤਾਂ ਵੀ ਖੁਦ ਵਲੰਟਰੀ ਤੌਰ ਦੇ ਉੱਤੇ ਸੇਵਾ ਕਰਨ ਦੇ ਲਈ ਇੱਥੇ ਪਹੁੰਚੀਆਂ ਹੋਈਆਂ ਸੀ। ਅਚਾਨਕ ਬਲਾਸਟ ਹੋ ਗਿਆ ਸਿਲੰਡਰ ਲੰਗਰ ਹਾਲ ਦੇ ਕਰੀਬ, ਜਿੱਥੇ ਕਿ ਬਲਾਸਟ ਹੋਣ ਤੋਂ ਬਾਅਦ 5 ਤੋਂ 6 ਲੋਕ ਨੇ ਜੋ ਕਿ ਗੰਭੀਰ ਜ਼ਖਮੀ ਹੋਏ ਨੇ। ਉਹਨਾਂ ਨੂੰ ਤੁਰੰਤ ਆਸ-ਪਾਸ ਦੇ ਜੋ ਹਸਪਤਾਲ ਨੇ ਉੱਥੇ ਪਹੁੰਚਾਇਆ ਗਿਆ। ਦਰਅਸਲ ਗਿੱਦੜਬਾਹਾ ਦਾ ਡੇਰਾ ਬਾਬਾ ਗੰਗਾ ਰਾਮ ਇੱਕ ਐਸਾ ਸਥਾਨ ਹੈ ਜਿੱਥੇ ਕਿ ਬਹੁਤ ਸਾਰੇ ਲੋਕ ਅਟੁੱਟ ਸ਼ਰਧਾ ਰੱਖਦੇ ਨੇ। ਉਹ ਮੰਨਦੇ ਨੇ ਕਿ ਉਹਨਾਂ ਦੀਆਂ ਮੁਰਾਦਾਂ ਇੱਥੇ ਆ ਕੇ ਪੂਰੀਆਂ ਹੁੰਦੀਆਂ ਨੇ, ਉਹਨਾਂ ਦੇ ਜੀਵਨ ਦੇ ਵਿੱਚ ਜੋ ਸੰਕਟ ਨੇ ਉਹ ਸਭ ਦੂਰ ਹੁੰਦੇ ਨੇ ਇਸ ਜਗ੍ਹਾ ਤੇ ਆ ਕੇ। ਇਸੇ ਦੇ ਲਈ ਸਾਲਾਨਾ ਇਸ ਤਰ੍ਹਾਂ ਸਮਾਗਮ ਕਰਾਇਆ ਜਾਂਦਾ। ਜੋ ਬਰਸੀ ਸਮਾਗਮ ਹੈ ਉਸ ਦੇ ਵਿੱਚ ਹਫ਼ਤਾ ਭਰ ਇਹ ਤਿਆਰੀਆਂ ਚੱਲਦੀਆਂ ਨੇ। ਹਫ਼ਤਾ ਭਰ ਇਹ ਸਮਾਗਮ ਦੇ ਦੌਰਾਨ ਵੱਖ-ਵੱਖ ਪ੍ਰੋਗਰਾਮ ਹੁੰਦੇ ਨੇ, ਵੱਖ-ਵੱਖ ਇਸ ਦੌਰਾਨ ਕਥਾ ਹੋ ਗਈ ਆ, ਹੋਰ ਸਮਾਗਮ ਹੋ ਗਏ। ਇਸੇ ਦੇ ਲਈ ਸੰਗਤਾਂ ਪਹੁੰਚੀਆਂ ਹੋਈਆਂ ਸੀ ਇੱਥੇ ਡੇਰੇ ਦੇ ਵਿੱਚ, ਜਿੱਥੇ ਉਹਨਾਂ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ। ਉਸੇ ਪਾਸੇ ਲੰਗਰ ਹਾਲ ਦੇ ਵਿੱਚ, ਕਿਉਂਕਿ ਅੱਜ ਦੇ ਸਮੇਂ 'ਚ ਕਈ ਪਾਸੇ ਉਹਨਾਂ ਦੇ ਲਈ ਸਿਲੰਡਰ ਦੇ ਨਾਲ ਖਾਣਾ ਪਕਾਇਆ ਜਾ ਰਿਹਾ ਸੀ। ਹਾਲਾਂਕਿ ਲੱਕੜ ਦਾ ਉਪਯੋਗ ਵੀ ਕਈ ਥਾਈਂ ਕੀਤਾ ਜਾ ਰਿਹਾ, ਪਰ ਇੱਥੇ ਬਹੁਤ ਸਾਰੇ ਸਿਲੰਡਰ ਰੱਖੇ ਹੋਏ ਸੀ ਇਸ ਲਈ ਕਿਉਂਕਿ ਖਾਣਾ ਪਕਾਉਣਾ ਸੀ। ਜਿਵੇਂ ਹੀ ਇੱਕ ਸਿਲੰਡਰ 'ਚ ਬਲਾਸਟ ਹੋਇਆ, ਤੁਰੰਤ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਪੁਲਿਸ ਮੌਕੇ ਤੇ ਮੌਜੂਦ ਸੀ, ਕਿਉਂਕਿ ਅਜਿਹੀ ਸਥਿਤੀ ਦੇ ਵਿੱਚ ਕਾਬੂ ਕਰਨ ਦੇ ਲਈ ਅਕਸਰ ਪੁਲਿਸ ਰਹਿੰਦੀ ਹੈ, ਤਾਂ ਪੁਲਿਸ ਅਧਿਕਾਰੀ ਵੀ ਮਦਦ ਕਰਦੇ ਦੇਖੇ। ਮਹਿਲਾ ਪੁਲਿਸ ਅਫਸਰ ਦੇਖੀ ਜਾ ਸਕਦੀ ਹੈ ਜਿਸ ਦੇ ਕਿ ਕੱਪੜੇ ਪੂਰੀ ਤਰ੍ਹਾਂ ਭਿੱਜੇ ਹੋਏ ਨੇ, ਕਿਉਂਕਿ ਜਿਵੇਂ ਹੀ ਇਹ ਧਮਾਕਾ ਹੋਇਆ ਉੱਥੇ ਮੌਜੂਦ ਜੋ ਸੇਵਾਦਾਰ ਸੀ ਉਹਨਾਂ ਨੇ ਤੁਰੰਤ ਬਚਾਅ ਦੇ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਸੇਵਾਦਾਰਾਂ ਨੇ ਉੱਥੇ ਫਿਰ ਤੁਰੰਤ ਪਾਣੀ ਦੇ ਨਾਲ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਸ ਤੋਂ ਬਾਅਦ ਦੇ ਵਿੱਚ ਜੋ ਰੈਬਰ ਸੀ ਉੱਥੇ ਪਾਣੀ ਪੀਣ ਵਾਲੇ ਆਏ ਹੋਏ, ਉਹਨਾਂ ਸਭ ਦੇ ਨਾਲ ਉਹਨਾਂ ਨੇ ਅੱਗ ਨੂੰ ਬੁਝਾਇਆ। ਜੋ ਸਿਲੰਡਰ ਸੀ ਤੁਰੰਤ ਦੇਖਿਆ ਜਾ ਸਕਦਾ, ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਇਸ ਦੇ ਵਿੱਚ ਨਜ਼ਰ ਆ ਰਿਹਾ ਕਿ ਕਿਵੇਂ ਇੱਕ ਤੋਂ ਬਾਅਦ ਇੱਕ ਸਿਲੰਡਰ ਤੁਰੰਤ ਅੰਦਰੋਂ ਲੰਗਰ ਹਾਲ ਦੇ ਬਾਹਰ ਸੁੱਟੇ, ਕਿ ਜਿਸ ਦੇ ਨਾਲ ਅੱਗੇ ਹੋਰ ਕਿਤੇ ਜ਼ਿਆਦਾ ਨੁਕਸਾਨ ਨਾ ਹੋ ਜਾਵੇ, ਕਿਤੇ ਹੋਰ ਧਮਾਕਾ ਨਾ ਹੋ ਜਾਵੇ ਇਹਨਾਂ ਸਿਲੰਡਰਾਂ ਦੇ ਵਿੱਚ। ਹਾਲਾਂਕਿ ਕਾਰਨ ਅਜੇ ਤੱਕ ਪਤਾ ਨਹੀਂ ਲੱਗਿਆ ਕਿ ਜ਼ਿਆਦਾ ਗਰਮੀ ਦੇ ਕਾਰਨ ਇਹ ਬਲਾਸਟ ਹੋਇਆ, ਸਹੀ ਤਰੀਕੇ ਦੇ ਨਾਲ ਉਸ ਸਿਲੰਡਰ ਨੂੰ ਅਟੈਚ ਨਹੀਂ ਸੀ ਕੀਤਾ ਗਿਆ, ਜੋ ਅੱਗੇ ਚੁੱਲ੍ਹਾ ਹੋਵੇ, ਗੈਸ ਚੁੱਲ੍ਹਾ ਹੁੰਦਾ ਉਸ ਦੇ ਨਾਲ, ਇਹ ਸਭ ਅਜੇ ਜਾਣਕਾਰੀ ਆਉਣੀ ਬਾਕੀ ਹੈ। ਪਰ ਜੋ ਲਿਹਾਜ਼ਾ ਤੌਰ ਤੇ ਸਾਹਮਣੇ ਤਸਵੀਰਾਂ ਆ ਰਹੀਆਂ ਨੇ, ਕਿਤੇ ਨਾ ਕਿਤੇ ਇਹ ਵੀ ਬਿਆਨ ਕਰਦੀਆਂ ਨੇ ਕਿ ਆਧੁਨਿਕਤਾ ਦੇ ਦੌਰ ਦੇ ਵਿੱਚ ਅਸੀਂ ਜ਼ਰੂਰ ਵੱਖ-ਵੱਖ ਬਾਲਣ ਦੇ ਸਾਧਨ ਜ਼ਰੂਰ ਵਰਤਦੇ ਹਾਂ, ਪਰ ਜਦ ਵੱਡੇ ਪੱਧਰ ਦੇ ਉੱਤੇ ਇਸ ਤਰ੍ਹਾਂ ਕੁਕਿੰਗ ਚੱਲ ਰਹੀ ਹੋਵੇ, ਖਾਣਾ ਪਕਾ ਰਹੇ ਹੋਵੇ, ਉਦੋਂ ਸਾਵਧਾਨੀ ਕਿੰਨੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਤਸਵੀਰਾਂ ਆਪਣੇ ਆਪ 'ਚ ਬਿਆਨ ਕਰ ਰਹੀਆਂ ਨੇ ਜੋ ਗਿੱਦੜਬਾਹਾ ਦੇ ਵਿੱਚ ਹੋਇਆ, ਜਿੱਥੇ ਸਿਲੰਡਰ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਸਿਲੰਡਰ ਸੀ, ਇੱਕ ਤੋਂ ਬਾਅਦ ਇੱਕ ਲਗਾਤਾਰ ਲਾਈਨਾਂ ਲੱਗੀਆਂ ਹੀ ਜਾ ਰਹੀਆਂ ਨੇ ਸਿਲੰਡਰ ਦੀਆਂ। ਇੱਕ ਸਿਲੰਡਰ ਸੁੱਟੇ ਤੇ ਨਾਲੋਂ ਨਾਲ ਜੋ ਸੇਵਾਦਾਰ ਨੇ ਉਹ ਲਿਜਾ ਰਹੇ ਨੇ ਅੱਗੇ ਨੂੰ ਸਿਲੰਡਰ। ਬਾਕੀ ਹਰੇ ਹਰੇ ਨਾਲ ਨੂੰ ਰੈਵਰ ਦਿਖ ਰਹੇ ਨੇ, ਉਹ ਰੈਵਰਾਂ ਦੇ ਵਿੱਚ ਵਾਟਰ ਕੂਲਰ ਜੋ ਕਹਿ ਲਓ, ਉਹਨਾਂ ਦੇ ਵਿੱਚ ਪਾਣੀ ਭਰਿਆ ਹੋਇਆ ਸੀ, ਉਸੇ ਪਾਣੀ ਦੇ ਨਾਲ ਮੌਕੇ ਤੇ ਅੱਗ ਨੂੰ ਬੁਝਾਇਆ ਏ।
ਹਾਲਾਂਕਿ ਗੈਸ ਦੀ ਜੋ ਅੱਗ ਹੈ ਉਹ ਜਲਦੀ ਬੁਝਦੀ ਨਹੀਂ ਹੁੰਦੀ, ਪਰ ਇੱਥੇ ਗਨੀਮਤ ਰਹੀ ਕਿ ਸਮੇਂ ਤੇ ਫਿਰ ਵੀ ਅੱਗ ਤੇ ਕਾਬੂ ਪਾ ਲਿਆ ਗਿਆ। ਫਾਇਰ ਬ੍ਰਿਗੇਡ ਦੀ ਟੀਮਾਂ ਮੌਕੇ ਤੇ ਪਹੁੰਚੀ ਸੀ, ਜਿਨ੍ਹਾਂ ਦੀ ਕਿ ਗੱਡੀ ਨੇ ਇਸ ਦੌਰਾਨ ਅੱਗ ਤੇ ਕਾਬੂ ਪਾਉਣ 'ਚ ਮਦਦ ਕੀਤੀ ਹੈ। ਹਾਲਾਂਕਿ ਇਸ ਤਸਵੀਰਾਂ ਤੋਂ ਬਾਅਦ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ, ਘਰ 'ਚ ਵੀ ਅਸੀਂ ਜ਼ਰੂਰ ਸੁਰੱਖਿਆ ਦੇ ਲਈ ਆਪਣੇ ਪੁਖਤਾ ਇੰਤਜ਼ਾਮ ਰੱਖੀਏ ਤੇ ਸਾਵਧਾਨੀ ਜ਼ਰੂਰ ਵਰਤੀਏ ਤਾਂ ਕਿ ਐਸਾ ਹਾਦਸਾ ਕਿਤੇ ਵੀ ਨਾ ਵਾਪਰੇ।